ਸੋ ਹੈਲੋ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ? ਉਮੀਦ ਕਰਦੇ ਕਿ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਮੇਰਾ ਨਾਮ ਹੈ ਬਲਜੀਤ ਕੌਰ ਤੇ ਸਾਡੇ ਚੈਨਲ ਦਾ ਨਾਮ ਹੈ Maa Putt di jodi। So thank you so much ਸਾਡੇ ਚੈਨਲ ਨੂੰ ਸਪੋਰਟ ਕਰਨ, ਬਹੁਤ ਬਹੁਤ ਧੰਨਵਾਦ। ਤੇ ਸੋ ਅੱਜ ਦੀ ਵੀਡੀਓ ਵੀ ਬਹੁਤ ਵਧੀਆ ਵਾ। ਸੋ ਤਿੰਨ ਚਾਰ ਟ੍ਰਿਕਾਂ ਤੁਹਾਨੂੰ ਦੱਸਾਂਗੇ ਆਪਾਂ। ਇੱਕ ਤਾਂ ਦਰਵਾਜ਼ੇ ਵਗੈਰਾ ਕਿਵੇਂ ਆਪਾਂ ਸਾਫ਼ ਕਰ ਸਕਦੇ ਹਾਂ ਵਧੀਆ ਤਰੀਕੇ ਦੇ ਨਾਲ, ਤੇ ਇੱਕ ਆਪਾਂ ਸੀਸਾ ਸਾਫ਼ ਕਰਾਂਗੇ, ਤੇ ਹੋਰ ਵੀ ਦੋ ਤਿੰਨ ਟ੍ਰਿਕ ਆ। ਸੋ ਵੀਡੀਓ ਨਾਲ ਐਂਡ ਤੱਕ ਬਣੇ ਰਹੋ ਤੇ ਬਿਲਕੁਲ ਵੀ ਸਕਿਪ ਨਾ ਕਰਿਓ ਵੀਡੀਓ, ਫੁੱਲ ਵਾਚ ਕਰਕੇ ਵੀਡੀਓ ਦੇਖਿਓ। ਸੋਰੀ, ਪਿੱਛੇ ਗਾਂ ਦੀ ਆਵਾਜ਼ ਆ ਰਹੀ ਸੀ, ਇਗਨੋਰ ਕਰਿਓ ਇਸ ਚੀਜ਼ ਨੂੰ, ਤੇ ਤੇ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਤੇ ਆਓ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ। ਸੋ ਪਹਿਲੀ ਟ੍ਰਿਕ ਇਹ ਆ ਕਿ ਤੁਸੀਂ ਕੋਈ ਵੀ ਪਾਊਡਰ ਲੈ ਲੈਣਾ ਹੈ ਤੇ ਇਹ ਪਾਊਡਰ ਦੇ ਨਾਲ ਜਿਹੜੇ ਸੀਸੇ ਆ ਉਹ ਬਹੁਤ ਵਧੀਆ ਤੇ ਬਹੁਤ ਵਧੀਆ ਕਲੀਨ ਹੁੰਦੇ ਆ। ਸੋ ਤੁਸੀਂ ਪਾਊਡਰ ਕੋਈ ਵੀ ਲੈ ਸਕਦੇ ਹੋ ਤੇ ਤੁਸੀਂ ਕੀ ਕਰਨਾ ਹੈ, ਇਵੇਂ ਤੁਸੀਂ ਹੱਥ ਦੇ ਉੱਪਰ, ਸੋ ਕੋਈ ਵੀ ਤੁਸੀਂ ਫਾਲਤੂ ਸੌਕਸ ਲੈ ਸਕਦੇ ਹੋ ਇਵੇਂ ਵਾਧੂ ਪਈ, ਤੇ ਉਹ ਸੌਕਸ ਨੂੰ ਕੀ ਕਰਨਾ ਹੈ, ਤੁਸੀਂ ਇੱਦਾਂ ਹੱਥ ਦੇ ਉੱਪਰ ਚਾੜ ਲੈਣਾ ਹੈ। ਤੇ ਜਦੋਂ ਤੁਸੀਂ ਹੱਥ ਦੇ ਉੱਪਰ ਚਾੜ ਲੋਗੇ, ਤੁਸੀਂ ਕੀ ਕਰਨਾ ਹੈ, ਪਾਊਡਰ ਹੱਥ ਦੇ ਉੱਪਰ ਇੱਦਾਂ ਪਾ ਲੈਣਾ ਹੈ। ਇੱਦਾਂ ਤੁਸੀਂ ਹੱਥ ਦੇ ਉੱਪਰ ਪਾ ਲੈਣਾ, ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋ ਆਪਣੇ ਰਿਕਾਰਡਿੰਗ। ਸੋ ਇਹ ਮੈਂ ਹੱਥ 'ਤੇ ਪਾ ਲਿਆ ਇਹ ਪਾਊਡਰ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਘਰ ਦਾ ਪ੍ਰੋਸੈਸ।
ਸੋ ਫਸਟ ਟਿਪ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਇੱਕ ਸੋਕਸ ਲੈ ਲੈਣੀ ਹੈ ਅਤੇ ਉਹਨੂੰ ਆਪਾਂ ਆਪਣੇ ਹੈਂਡ ਦੇ ਉੱਪਰ ਚਾੜ੍ਹ ਲੈਣਾ ਹੱਥ ਦੇ ਉੱਪਰ। ਸੋ ਆਪਾਂ ਹੈਂਡ 'ਤੇ ਪਾ ਲੈਣਾ ਸੀ ਸੋਕਸ ਹੱਥ 'ਤੇ, ਅਤੇ ਉੱਪਰ ਪਾਉਣਾ ਆਪਾਂ ਪਾਊਡਰ, ਅਤੇ ਇਹਨੂੰ ਪਾਊਡਰ ਨੂੰ ਆਪਾਂ ਆਪਾਂ ਦਰਵਾਜ਼ੇ ਦੇ ਉੱਪਰ ਲਗਾ ਦਾਂਗੇ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਤੁਸੀਂ ਕੋਈ ਪਰਫਿਊਮ ਲੈ ਸਕਦੇ ਹੋ ਜਾਂ ਗੁਲਾਬ ਜਲ ਲੈ ਸਕਦੇ ਹੋ, ਅਤੇ ਜੇ ਤੁਹਾਡੇ ਕੋਲ ਪਰਫਿਊਮ ਕੋਈ ਵੀ ਹੈਗਾ ਵਾ ਤਾਂ ਤੁਸੀਂ ਉਹ ਲੈ ਸਕਦੇ ਹੋ, ਅਤੇ ਉਹਨੂੰ ਆਪਾਂ ਇੱਦਾਂ ਛਿੜਕ ਦੇਣਾ ਉੱਪਰ ਅਤੇ ਦਰਵਾਜ਼ੇ ਦੇ ਉੱਪਰ, ਅਤੇ ਬਹੁਤ ਸੋਹਣਾ ਮਤਲਬ ਉਹਦੇ ਨਾਲ ਐਂ ਵਧੀਆ ਕਲੀਨ ਹੋ ਜਾਂਦਾ। ਇੱਕ ਸਮੈਲ ਵੀ ਬਹੁਤ, ਖੁਸ਼ਬੂ ਬਹੁਤ ਵਧੀਆ ਆਉਂਦੀ ਆ। ਅਤੇ ਪਰਫਿਊਮ ਨਹੀਂ ਹੈਗਾ ਤਾਂ ਤੁਸੀਂ ਗੁਲਾਬ ਜਲ ਲੈ ਸਕਦੇ ਹੋ, ਅਤੇ ਸੋ ਬਹੁਤ ਵਧੀਆ ਰਿਜ਼ਲਟ ਆਉਂਦਾ ਇਹਦਾ। ਸੋ ਤੁਸੀਂ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਲੈਣਾ ਅਤੇ ਜਰਾਬ ਦੀ ਹੈਲਪ ਦੇ ਨਾਲ, ਪਾਊਡਰ ਦੀ ਹੈਲਪ ਦੇ ਨਾਲ। ਅਤੇ ਫਸਟ ਟਿਪ ਇਹ ਆ, ਅਤੇ ਸੈਕਿੰਡ ਟਿਪ ਵੀ ਤੁਹਾਨੂੰ ਹੁਣ ਆਪਾਂ ਦੱਸਾਂਗੇ। ਅਤੇ ਤੁਸੀਂ ਦੇਖ ਸਕਦੇ ਹੋ ਕਿ ਚੰਗੀ ਤਰ੍ਹਾਂ ਆਪਾਂ ਉਹਨੂੰ ਦਰਵਾਜ਼ੇ ਨੂੰ ਵਾਸ਼ ਕਰ ਦਿੱਤਾ ਸੀ। ਛੋਟੇ ਛੋਟੇ ਇਹਦੇ ਉੱਤੇ ਦਾਗ ਪਏ ਹੋਏ ਸੀ, ਜਿਵੇਂ ਆਪਾਂ ਪੋਚਾ ਵਗੈਰਾ ਲਗਾਉਂਦੇ ਹਾਂ ਅਤੇ ਉਹ ਸਿੱਟਾਂ ਪੈ ਜਾਂਦੀਆਂ ਨੇ, ਅਤੇ ਉਹ ਆਪਾਂ ਕਲੀਨ ਕਰਦੇ ਪਏ ਸੀ, ਅਤੇ ਥੋੜ੍ਹੇ ਕਲਰ ਦੇ ਦਾਗ ਸੀ। ਅਤੇ ਤੁਸੀਂ ਦੇਖ ਸਕਦੇ ਹੋ ਦਰਵਾਜ਼ਾ ਬਹੁਤ ਵਧੀਆ ਸਾਫ਼ ਹੋ ਗਿਆ ਹੈ। ਅਤੇ ਸੋ ਜਿਨ ਜਿਹੜੇ ਸਾਡੇ ਚੈਨਲ 'ਤੇ ਨਵੇਂ ਨੇ ਵੀਰ ਭੈਣ ਭਰਾ, ਸੋ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਅਤੇ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ।
ਅਤੇ ਹੋ ਸਕੇ ਤਾਂ ਵੀਡੀਓ ਜੇ ਥੋੜ੍ਹੀ ਜਿਹੀ ਵੀ ਤੁਹਾਨੂੰ ਵਧੀਆ ਲੱਗਦੀ ਹੋਵੇ ਤਾਂ ਪਲੀਜ਼ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ ਸਾਨੂੰ, ਕਿਉਂਕਿ ਆਪਾਂ ਬਹੁਤ ਜ਼ਿਆਦਾ ਮਿਹਨਤ ਕਰਦੇ ਹਾਂ ਅਤੇ ਸਪੋਰਟ ਬਹੁਤ ਘੱਟ ਮਿਲਦੀ ਆ। ਸੋ ਪਲੀਜ਼ ਸਪੋਰਟ ਕਰਿਆ ਕਰੋ ਅਤੇ ਮਿਹਨਤ ਕਰਨ ਵਾਲਿਆਂ ਨੂੰ ਸਪੋਰਟ ਕਰਿਆ ਕਰੋ। ਨੱਚਣ ਟੱਪਣ ਵਾਲਿਆਂ ਨੂੰ ਤਾਂ ਹਰ ਕੋਈ ਕਰਦਾ, ਲੇਕਿਨ ਜਿਹੜੇ ਮਿਹਨਤ ਕਰਦੇ ਆ, ਕਿਰਤ ਕਰਦੇ ਆ, ਸੋ ਉਹਨਾਂ ਨੂੰ ਸਪੋਰਟ ਜ਼ਿਆਦਾ ਕਰਿਆ ਕਰੋ। ਅਤੇ ਇਕੱਲੇ ਅਸੀਂ ਆਪਣੇ ਦੀ ਗੱਲ ਨਹੀਂ ਕਰ ਰਹੇ, ਹੋਰ ਵੀ ਬਹੁਤ ਭੈਣਾਂ, ਬਹੁਤ ਵੀਰ ਜਿਹੜੇ ਬਹੁਤ ਮਿਹਨਤ ਕਰਦੇ ਪਏ ਆ ਅਤੇ ਕਈ ਹੈਂਡੀਕੈਪ ਵੀ ਹੈਗੇ ਨੇ। ਅਤੇ ਸੋ ਸਾਰਿਆਂ ਨੂੰ ਸਪੋਰਟ ਕਰਿਆ ਕਰੋ, ਜਿੱਥੇ ਸਪੋਰਟ ਦੀ ਜ਼ਰੂਰਤ ਹੁੰਦੀ ਉੱਥੇ ਸਪੋਰਟ ਕਰਿਆ ਕਰੋ ਜੀ। ਸੋ ਸੈਕਿੰਡ ਸਟੈ tips ਹੈ ਕਿ ਅਸੀਂ ਸੋਕਸ ਦੇ ਉੱਪਰ ਪਾਊਡਰ ਪਾ ਲੈਣਾ ਹੈ। ਅਤੇ ਆਪਾਂ ਹਮੇਸ਼ਾ ਸੋਚਦੇ ਹਾਂ ਕਿ ਆਪਾਂ ਗਿੱਲਾ ਕੱਪੜਾ ਕਰਕੇ ਅਤੇ ਸੀਸੇ ਨੂੰ ਸਾਫ਼ ਕਰ ਲੈਂਦੇ ਹਾਂ, ਪਰ ਉਹ ਸੀਸਾ ਖਰਾਬ ਹੋ ਜਾਂਦਾ ਜ਼ਿਆਦਾ। ਸੋ ਤੁਸੀਂ ਇੱਦਾਂ ਕਰਨਾ, ਪਾਊਡਰ ਪਾ ਪਾਊਡਰ ਦੀ ਹੈਲਪ ਦੇ ਨਾਲ ਤੁਸੀਂ ਸੀਸੇ ਦੇ ਉੱਪਰ ਚੰਗੀ ਤਰ੍ਹਾਂ ਪਾਊਡਰ ਲਗਾ ਲੈਣਾ ਅਤੇ ਤੁਸੀਂ ਦੇਖ ਸਕਦੇ ਹੋ ਕਿ ਤੁਸੀਂ ਖੁਦ ਦੇਖੋਗੇ ਕਿ ਲਾਈਵ ਰਿਜ਼ਲਟ ਕਿੰਨੀ ਸਾਫ਼ ਕਲੀਅਰ ਫੋਟੋ ਆਉਂਦੀ ਆ ਸੀਸੇ ਦੇ ਵਿੱਚ ਅਤੇ ਬਹੁਤ ਵਧੀਆ ਕਲੀਨ ਸਾਫ਼ ਹੋ ਜਾਂਦਾ। ਸੋ ਇੱਥੇ ਵੀ ਤੁਸੀਂ ਪਰਫਿਊਮ ਜਾਂ ਗੁਲਾਬ ਜਲ ਦੀ ਵਰਤੋਂ ਕਰ ਸਕਦੇ ਹੋ। ਅਤੇ ਸੋ ਮੇਰੇ ਕੋਲ ਗੁਲਾਬ ਜਲ ਸੀ। ਸੇ ਤੁਹਾਡੇ ਕੋਲੋਂ ਜੇ ਪਰਫਿਊਮ ਹੈਗਾ ਵਾ ਤਾਂ ਤੁਸੀਂ ਪਰਫਿਊਮ ਦੇ ਨਾਲ ਹੀ ਇਹਦਾ ਕਰ ਸਕਦੇ ਹੋ ਇਸਤੇਮਾਲ। ਅਤੇ ਸੋ ਮੈਂ ਤੁਹਾਨੂੰ ਦਿਖਾ ਰਹੀ ਹਾਂ, ਦੇਖੋ ਸੀਸਾ ਕਿੰਨੀ ਵਧੀਆ ਤਰੀਕੇ ਦੇ ਨਾਲ ਸਾਫ਼ ਹੋ ਗਿਆ ਹੈ ਅਤੇ ਬਿਲਕੁਲ ਵੀ ਕੋਈ ਦਾਗ, ਕੋਈ ਕੁਛ ਨਹੀਂ ਦਿਖਾਈ ਦੇ ਰਿਹਾ। ਤੁਸੀਂ ਖੁਦ ਲਾਈਵ ਦੇਖ ਸਕਦੇ ਹੋ ਅਤੇ ਬਹੁਤ ਕਲੀਨ ਹੋਇਆ। ਸੋ ਤੁਸੀਂ ਵੀ ਇਵੇਂ ਕਰ ਸਕਦੇ ਹੋ ਘਰ ਦੇ ਵਿੱਚ। ਸੋ ਥਰਡ ਟਿੱਪ ਇਹ ਆ ਕਿ ਜਿਵੇਂ ਆਪਾਂ ਕੋਈ ਸਪੂਨ ਵਗੈਰਾ ਰੱਖਦੇ ਆ ਹੈ ਨਾ ਬਰਤਨ ਦੇ ਵਿੱਚ, ਅਤੇ ਉਹ ਆਪਣੇ ਆਪ ਹੀ ਵਿੱਚ ਡਿੱਗ ਜਾਂਦਾ ਜਾਂ ਹੈ ਨਾ ਡੁੱਬ ਜਾਂਦਾ, ਜਾਂ ਕੜਾਹੀ ਦੇ ਵਿੱਚ ਜਾਂ ਕਿਸੇ ਵੀ ਚੀਜ਼ ਦੇ ਵਿੱਚ ਆਪਾਂ ਕੋਈ ਚੀਜ਼ ਕੱਢਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹ ਵਿੱਚ ਡਿੱਗ ਜਾਂਦਾ। ਅਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਕੀ ਕਰਨਾ ਹੈ। ਇਹਦੀ ਬੈਕ ਸਾਈਡ 'ਤੇ ਆਪਾਂ ਇਹਦੀ ਡੰਡੀ ਦੇ ਉੱਪਰ ਆਪਾਂ ਰਬੜ ਚਾੜ੍ਹ ਲੈਣੀ ਹੈ ਅਤੇ ਉਹ ਰਬੜ ਨੂੰ ਆਪਾਂ ਇੱਦਾਂ ਸੈੱਟ ਕਰਕੇ ਰੱਖ ਦੇਣਾ। ਤੁਸੀਂ ਖੁਦ ਦੇਖਿਓ, ਬਿਲਕੁਲ ਵੀ ਨਹੀਂ ਇੱਧਰ ਉੱਧਰ ਖਿਸਕੇਗਾ, ਕਿਉਂਕਿ ਰਬੜ ਦੀ ਹੈਲਪ ਦੇ ਨਾਲ ਉਹ ਇੱਕਦਮ ਨਾਲ ਲੱਗ ਜਾਂਦਾ ਹੈ ਤਾਂ ਉਹ ਇੱਧਰ ਉੱਧਰ ਨਹੀਂ ਖਿਸਕਦਾ ਹੈਗਾ ਚਮਚ। ਅਤੇ ਇਵੇਂ ਤੁਸੀਂ ਕੜਛੀ ਦੇ ਉੱਪਰ ਵੀ ਇਵੇਂ ਇਸਤੇਮਾਲ ਕਰ ਸਕਦੇ ਹੋ, ਚਮਚ ਦੇ ਉੱਪਰ ਵੀ ਕਰ ਸਕਦੇ ਹੋ ਅਤੇ ਇਵੇਂ ਤੁਸੀਂ ਕਰਕੇ ਇਸਤੇਮਾਲ ਰੱਖ ਸਕਦੇ ਹੋ। ਸੋ ਫੋਰਥ tips ਇਹ ਆ ਕਿ ਆਪਾਂ ਕੋਈ ਵੀ ਮੈਡੀਸਿਨ ਲੈ ਲੈਣੀ ਆ, ਜਿਵੇਂ ਕੋਈ ਮੈਡੀਸਿਨ ਖਾਂਦਾ ਨਹੀਂ ਆ ਕੋਈ, ਜਿਵੇਂ ਦਰਦ ਵਗੈਰਾ ਹੁੰਦੀ ਆ ਜਾਂ ਕੋਈ ਜ਼ਖਮ ਹੁੰਦਾ ਜਾਂ ਕੁਛ ਵੀ, ਅਤੇ ਹੈ ਨਾ ਮੈਡੀਸਿਨ ਨਹੀਂ ਖਾਂਦੇ। ਸੋ ਆਪਾਂ ਕੀ ਕਰਨਾ ਹੈ, ਤਵੇ ਦੇ ਉੱਪਰ ਥੋੜ੍ਹਾ ਜਿਹਾ ਆਪਾਂ ਸਰ੍ਹੋਂ ਦਾ ਤੇਲ ਇਸਤੇਮਾਲ ਕਰਨਾ ਅਤੇ ਜ਼ਿਆਦਾ ਨਹੀਂ, ਥੋੜ੍ਹਾ ਸਰ੍ਹੋਂ ਦਾ ਇਸਤੇਮਾਲ ਕਰ ਲੈਣਾ, ਸਰ੍ਹੋਂ ਦੇ ਤੇਲ ਦਾ ਸੋਰੀ। ਅਤੇ ਉੱਪਰ ਆਪਾਂ ਜਿਹੜੀ ਮੈਡੀਸਿਨ ਆਪਾਂ ਕੱਢੀਆਂ ਹੋਈਆਂ ਸੀ ਉਹ ਆਪਾਂ ਉੱਪਰ ਰੱਖ ਦੇਵਾਂਗੇ। ਸੋ ਤੁਹਾਡੇ ਕੋਲ ਕਿਸੇ ਵੀ ਤਰ੍ਹਾਂ ਦੀ ਮੈਡੀਸਿਨ ਆ ਤਾਂ ਤੁਸੀਂ ਉਹ ਇਸਤੇਮਾਲ ਕਰ ਸਕਦੇ ਹੋ। ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਪੀਸ ਲਾਂਗੇ। ਜੇ ਤੁਸੀਂ ਪਹਿਲਾਂ ਪੀਸ ਕੇ ਰੱਖ ਸਕਦੇ ਹੋ ਤਾਂ ਉਹ ਵੀ ਵਧੀਆ ਵਾ। ਸੋ ਮੈਂ ਇਵੇਂ ਤਵੇ ਦੇ ਉੱਪਰ ਰੱਖ ਕੇ ਇਹਨੂੰ ਕੁੱਟ ਲਿਆ ਸੀ ਅਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲਾਂਗੇ। ਅਤੇ ਸੋ ਗੈਸ ਆਪਾਂ ਬੰਦ ਕਰ ਦਾਂਗੇ। ਬਹੁਤੇ ਗਰਮ, ਜ਼ਿਆਦਾ ਤੇਜ਼ ਗੈਸ 'ਚ ਤਾਂ ਬਿਲਕੁਲ ਨਹੀਂ ਪਕਾਉਣਾ, ਸਲਿਮ ਗੈਸ 'ਤੇ ਪਕਾਇਓ।
ਸੋ ਇਹਨੂੰ ਆਪਾਂ ਇੱਦਾਂ ਗਰਮ ਕਰਕੇ ਅਤੇ ਜਿੱਥੇ ਤੁਹਾਨੂੰ ਪੇਨ ਵਗੈਰਾ ਹੁੰਦੀ ਆ, ਦਰਦ ਵਗੈਰਾ ਹੁੰਦੀ ਹੈ, ਅਤੇ ਤੁਸੀਂ ਉੱਥੇ ਇਹਨੂੰ ਲਗਾ ਸਕਦੇ ਹੋ, ਇਹਦੀ ਮਸਾਜ ਕਰ ਸਕਦੇ ਹੋ। ਅਤੇ ਜੇ ਤੁਹਾਡੇ ਕੋਈ ਜ਼ਖਮ ਹੋਇਆ ਵਾ ਤਾਂ ਉੱਥੇ ਵੀ ਇਹ ਮੈਡੀਸਿਨ ਦਾ ਇਸਤੇਮਾਲ ਤੁਸੀਂ ਕਰ ਸਕਦੇ ਹੋ। ਸੋ ਬਹੁਤ ਵਧੀਆ ਰਿਜ਼ਲਟ ਆ ਅਤੇ ਤੁਸੀਂ ਜ਼ਰੂਰ ਕਰਕੇ ਦੇਖਿਓ। ਸੋ ਇਵੇਂ ਦੇ ਕੋਈ ਵੀ ਕੜਾਹੀ ਵਗੈਰਾ ਫੜਨ ਵਾਲੇ ਕੋਈ ਹੈਗੇ ਆ ਤੁਹਾਡੇ ਕੋਲ ਸਟੈਂਡ ਵਗੈਰਾ, ਅਤੇ ਉਹਨੂੰ ਤੁਸੀਂ ਕੀ ਕਰਨਾ ਹੈ ਅਤੇ ਇਹਨੂੰ ਫੜ ਕੇ ਤੁਸੀਂ ਇਹਦਾ ਇਸਤੇਮਾਲ ਕਿਵੇਂ ਕਰ ਸਕਦੇ ਹੋ। ਇਹਦੇ ਉੱਪਰ ਇਹਦੇ ਵਿੱਚ ਕੋਈ ਵੀ ਫਲਾਵਰ ਵਗੈਰਾ ਸੈੱਟ ਕਰਕੇ ਅਤੇ ਤੁਸੀਂ ਕੋਈ ਵੀ ਕਿੱਲ ਵਗੈਰਾ 'ਤੇ ਲਗਾ ਸਕਦੇ ਹੋ। ਬਹੁਤ ਵਧੀਆ ਡੈਕੋਰੇਸ਼ਨ ਹੋ ਜਾਂਦੀ ਆ ਅਤੇ ਬਹੁਤ ਸਿੰਪਲ ਹੈ। ਅਤੇ ਜੇ ਤੁਹਾਡੇ ਕੋਲ ਕੋਈ ਐਕਸਟਰਾ ਪੌਣੀ ਪਈ ਹੈ ਤਾਂ ਪੌਣੀ ਦਾ ਵੀ ਤੁਸੀਂ ਇਸਤੇਮਾਲ ਕਰ ਸਕਦੇ ਹੋ। ਪੌਣੀ ਦਾ ਇਵੇਂ ਕਰ ਸਕਦੇ ਹੋ ਕਿ ਪੌਣੀ ਨੂੰ ਵਿੱਚੋਂ ਥੋੜ੍ਹਾ ਜਿਹਾ ਸੇਕ ਕਰ ਲੈਣਾ, ਉਸ ਤੋਂ ਬਾਅਦ ਤੁਸੀਂ ਫਲਾਵਰ ਵਗੈਰਾ ਪੌਣੀ ਦੇ ਵਿੱਚ ਸੈੱਟ ਕਰਕੇ ਅਤੇ ਪੌਣੀ ਦੇ ਉੱਪਰ ਜੇ ਜਿਹੜੀ ਡੰਡੀ ਉਹਨੂੰ ਟੇਢੀ ਕਰ ਲੈਣਾ ਅਤੇ ਉਹਨੂੰ ਆਪਾਂ ਕਿਤੇ ਵੀ ਕਿੱਲ ਵਗੈਰਾ 'ਤੇ ਲਗਾ ਸਕਦੇ ਹਾਂ। ਸੋ ਅੱਜ ਦੀ ਵੀਡੀਓ ਕਿਵੇਂ ਦੀ ਲੱਗੀ ਹੈ, ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ ਅਤੇ ਜੇ ਥੋੜ੍ਹੀ ਜਿਹੀ ਵੀ ਵੀਡੀਓ ਪਸੰਦ ਆਈ ਹੋਵੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਓ। ਮਿਲਦੇ ਅਗਲੀ ਨੈਕਸਟ ਵੀਡੀਓ ਨਾਲ। ਬਾਏ ਬਾਏ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।